ਮਹਿਤਪੁਰ ਦੇ ਨਜ਼ਦੀਕ ਧੂਸੀ ਬੰਨ ਸਤਲੁਜ ਦਰਿਆ ਦੀਆਂ ਝਾੜੀਆਂ ਦੇ ਵਿੱਚੋਂ ਇੱਕ ਜਰਨੈਲ ਸਿੰਘ ਨਾਮਕ ਵਿਅਕਤੀ, ਜੋ ਐਨਆਰਆਈ ਹੈ, ਉਸ ਦਾ ਸ਼ਵ ਮਿਲਿਆ ਸੀ ਕੁਝ ਦਿਨ ਪਹਿਲੇ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਫਤੀਸ਼ ਸ਼ੁਰੂ ਕੀਤੀ, ਜਿਸ ਤੋਂ ਬਾਅਦ ਇੱਕ ਮਾਮਲਾ ਸਾਹਮਣੇ ਆਇਆ ਜੋ ਕਿ ਜਰਨੈਲ ਸਿੰਘ ਦੀ ਪਤਨੀ ਸਰਬਜੀਤ ਕੌਰ, ਉਸ ਦਾ ਹੀ ਕਿਸੇ ਨਾਲ ਦੋ ਸਾਲ ਤੋਂ ਫੇਸਬੁੱਕ ਤੇ ਸੰਬੰਧ ਸਨ। ਉਸੇ ਦੇ ਤਹਿਤ ਹੀ ਉਹਨਾਂ ਨੇ ਸ਼ਾਦੀ ਮ- ਅ, ਰਚਾਉਣ ਲਈ ਇਹ ਸਾਜ਼ਿਸ਼ ਰਚੀ, ਜਿਸ ਤੋਂ ਬਾਅਦ ਜੋ ਮਨਜਿੰਦਰ ਸਿੰਘ ਹੈ, ਮੋਗੇ ਦਾ ਰਹਿਣ ਵਾਲਾ, ਉਸਨੇ ਅਤੇ ਉਸਦੇ ਦੋ ਸਾਥੀਆਂ ਨੇ ਜਰਨੈਲ ਸਿੰਘ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਸਤਲੁਜ ਦੇ ਦਰਿਆ ਦੇ ਲਾਗੇ ਝਾੜੀਆਂ ਦੇ ਵਿੱਚ ਸੁੱਟਿਆ ਸੀ। ਇਹ ਸਾਰੀ ਜਾਣਕਾਰੀ ਜੋ ਹੈ ਸ਼ਾਹਕੋਟ ਦੇ ਡੀਐਸਪੀ ਵਰਿੰਦਰਪਾਲ ਸਿੰਘ ਜੀ ਨੇ ਸਾਂਝੀ ਕੀਤੀ ਹੈ।
ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਨੇ ਮਿਤੀ ਸੋਲਾਂ ਅੱਠ ਦੋ ਹਜ਼ਾਰ ਵੀਹ ਨੂੰ ਐਨਆਰਆਈ ਜਰਨੈਲ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਚੀਮਾ ਬਾਠ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ, ਹਾਲ ਵਾਸੀ ਸਿਟੀਜ਼ਨ ਅਮਰੀਕਾ ਦੇ ਹੋਏ ਅੰਨ੍ਹੇ ਕਤਲ ਦੀ ਗੁੱਥੀ ਚੌਵੀ ਘੰਟੇ ਵਿੱਚ ਸੁਲਝਾਉਂਦੇ ਹੋਏ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਸੋਲਾਂ ਅੱਠ ਦੋ ਹਜ਼ਾਰ ਵੀਹ ਨੂੰ ਥਾਣਾ ਮਹਿਤਪੁਰ ਦੇ ਇਲਾਕੇ ਵਿੱਚ ਧੂਸੀ ਬੰਨ ਦਰਿਆ ਸਤਲੁਜ ਨਜ਼ਦੀਕ ਪਿੰਡ ਰਾਏਪੁਰ ਅਰਾਈਆਂ ਮੰਡ ਤੋਂ ਇੱਕ ਐਨਆਰਆਈ ਜਰਨੈਲ ਸਿੰਘ ਪੁੱਤਰ ਚੀਨਾ ਚੰਨਣ ਸਿੰਘ ਵਾਸੀ ਚੀਮਾ ਬਾਠ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ, ਹਾਲ ਵਾਸੀ ਸਿਟੀਜ਼ਨ ਅਮਰੀਕਾ ਦੀ ਲਾਸ਼ ਮਿਲਣ ਉਪਰੰਤ ਮਾਨਯੋਗ ਸਤਿੰਦਰਪਾਲ ਸਿੰਘ ਪੀਪੀਐਸ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕਾਰਵਾਈ ਕਰਦੇ ਹੋਏ ਅੰਨ੍ਹੇ ਕਤਲ ਦੀ ਗੁੱਥੀ ਨੂੰ ਚੌਵੀ ਘੰਟੇ ਸੁਲਝਾ ਲਿਆ ਹੈ। ਮ੍ਰਿਤਕ ਐਨਆਰਆਈ ਜਰਨੈਲ ਸਿੰਘ ਦੀ ਉਮਰ ਕਰੀਬ ਸੱਤਰ ਸਾਲ ਹੈ। ਇਸ ਦੀ ਪਤਨੀ ਸਰਬਜੀਤ ਕੌਰ ਉਮਰ ਕਰੀਬ ਪੈਂਤੀ ਸਾਲ ਹੈ। ਸਰਬਜੀਤ ਕੌਰ ਦੇ ਕਰੀਬ ਦੋ ਸਾਲ ਤੋਂ ਫੇਸਬੁੱਕ ਰਾਹੀਂ ਮਨਵਿੰਦਰ ਸਿੰਘ ਉਰਫ ਬਾਜ ਉਰਫ ਹੈਪੀ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਢੁੱਡੀਕੇ ਪੱਤੀ ਨੱਥੂਕੇ, ਥਾਣਾ ਅਜੀਤਵਾਲ, ਜ਼ਿਲ੍ਹਾ ਮੋਗਾ ਨਾਲ ਪ੍ਰੇਮ ਸੰਬੰਧ ਬਣ ਗਏ, ਜਿਨ੍ਹਾਂ ਨੇ ਆਪਸ ਵਿੱਚ ਵਿਆਹ ਕਰਾਉਣ ਲਈ ਜਰਨੈਲ ਸਿੰਘ ਨੂੰ ਟਿਕਾਣੇ ਲਗਾਉਣ ਲਈ ਸੋਚੀ ਸਮਝੀ ਸਾਜ਼ਿਸ਼ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਇਸ ਵਾਰਦਾਤ ਸੰਬੰਧੀ ਸਾਰੀ ਪਲੈਨਿੰਗ ਸਰਬਜੀਤ ਕੌਰ ਅਤੇ ਉਸਦੇ ਭਤੀਜੇ ਹਰਚਰਨ ਸਿੰਘ ਉਰਫ ਹੈਵੀ ਪੁੱਤਰ ਹਰਦੀਪ ਸਿੰਘ ਏਲੀਅਸ ਬਿੱਟੂ ਵਾਸੀ ਚੀਮਾ ਖੁੱਡੀ, ਥਾਣਾ ਸ਼੍ਰੀ ਹਰਗੋਬਿੰਦਪੁਰ, ਜ਼ਿਲ੍ਹਾ ਗੁਰਦਾਸਪੁਰ ਨੇ ਹਮਸਲਾਹ ਹੋ ਕੇ ਤਿਆਰ ਕੀਤੀ ਹੈ, ਜਿਨ੍ਹਾਂ ਦੇ ਕਹਿਣ ਤੇ ਮਨਵਿੰਦਰ ਸਿੰਘ ਨੇ ਆਪਣੇ ਸਾਥੀ ਭੁਪਿੰਦਰਪਾਲ ਸਿੰਘ ਉਰਫ ਭਿੰਦਾ ਪੁੱਤਰ ਬੂਟਾ ਸਿੰਘ, ਅਮਰੀਕ ਸਿੰਘ ਉਰਫ ਮੀਕਾ ਵਾਸੀਆਂ ਪਿੰਡ ਢੁੱਡੀਕੇ ਪੱਤੀ ਕਪੂਰਾ, ਥਾਣਾ ਅਜੀਤਵਾਲ, ਜ਼ਿਲ੍ਹਾ ਮੋਗਾ ਅਤੇ ਬਜਿੰਦਰ ਸਿੰਘ ਉਰਫ ਬਿੰਨੀ ਵਾਸੀ ਰੋਮੀ, ਥਾਣਾ ਦਾਖਾ, ਜ਼ਿਲ੍ਹਾ ਲੁਧਿਆਣਾ ਨਾਲ ਮਿਲ ਕੇ ਮਿਤੀ ਸੋਲਾਂ ਅੱਠ ਦੋ ਹਜ਼ਾਰ ਵੀਹ ਨੂੰ ਜਰਨੈਲ ਸਿੰਘ ਦਾ ਪਰਨੇ ਨਾਲ ਗੁੱਟ ਘੁੱਟ ਕੇ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਨੀਤ ਨਾਲ ਧੁੱਸੀ ਬੰਨ੍ਹ ਦਰਿਆ ਸਤਲੁਜ ਨੇੜੇ ਪਿੰਡ ਰਾਏਪੁਰ ਅਰਾਈਆਂ ਮੰਡ ਝਾੜੀਆਂ ਵਿੱਚ ਸੁੱਟ ਗਏ। ਇਸ ਵਾਰਦਾਤ ਸੰਬੰਧੀ ਥਾਣਾ ਮਹਿਤਪੁਰ ਵਿਖੇ ਮੁਕੱਦਮਾ ਨੰਬਰ ਦੋ ਸੌ ਮਿਤੀ ਸਤਾਰਾਂ ਅੱਠ ਦੋ ਹਜ਼ਾਰ ਵੀਹ ਅਧੀਨ ਧਾਰਾ ਤਿੰਨ ਸੌ ਦੋ, ਦੋ ਸੌ ਇੱਕ ਆਈਪੀਸੀ ਤਹਿਤ ਦਰਜ ਹੋਇਆ ਹੈ, ਜਿਸ ਵਿੱਚ ਮਿਤੀ ਉੱਨੀ ਅੱਠ ਦੋ ਹਜ਼ਾਰ ਨੂੰ ਮੁਕੱਦਮਾ ਦੇ ਮੁੱਖ ਮੁਲਜ਼ਮ ਮਨਵਿੰਦਰ ਸਿੰਘ ਉਰਫ ਹੈਪੀ ਉਰਫ ਬਾਜ ਅਤੇ ਉਸ ਦੇ ਇੱਕ ਸਾਥੀ ਭੁਪਿੰਦਰ ਸਿੰਘ ਉਰਫ ਭਿੰਦਾ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਇਸ ਵਾਰਦਾਤ ਦੇ ਵਿਉਂਤਕਾਰ ਹਰਚਰਨ ਸਿੰਘ ਉਰਫ ਹੈਵੀ ਪੁੱਤਰ ਹਰਦੀਪ ਸਿੰਘ ਏਲੀਅਸ ਬਿੱਟੂ ਵਾਸੀ ਚੀਮਾ ਖੁੱਡੀ, ਥਾਣਾ ਸ਼੍ਰੀ ਹਰਗੋਬਿੰਦਪੁਰਾ, ਜ਼ਿਲ੍ਹਾ ਗੁਰਦਾਸਪੁਰ ਨੂੰ ਅੱਜ ਮਿਤੀ ਵੀਹ ਅੱਠ ਦੋ ਹਜ਼ਾਰ ਵੀਹ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਪਾਸੋਂ ਅਗਲੀ ਪੁੱਛਗਿੱਛ ਜਾਰੀ ਹੈ।